ਕਿੱਥੋਂ ਆਏ ਤੁਸੀਂ? ਕੋਈ ਗੱਲ ਨਹੀਂ, ਸਲਾਹ ਕਰ ਲਓ, ਨੰਬਰ ਤੁਹਾਡੇ ਕੋਲ ਆ ਗਿਆ, ਹੋਰ ਹੋਏ ਹੋਰ ਦੱਸ ਦਿਓ, ਉਹ ਕੋਈ ਚੱਕਰ ਨਹੀਂ।
ਇੱਕ ਮਿੰਟ। ਇੱਥੇ ਨੇੜੇ ਤੇੜੇ ਦੇ ਹੀ ਹੋ ਤੁਸੀਂ?
ਸਕੈਨਰ ਖੋਲ ਦੇ। ਹਾਂਜੀ ਭਾਜੀ, ਚੰਡੀਗੜ੍ਹ ਹੀ ਰਹਿੰਦੇ
ਕਿੱਥੋਂ ਖੁੱਲਦਾ?
ਆ। ਵਾ ਭਾਜੀ, ਉਹ ਆ ਸੇਫ ਨਹੀਂ ਸੀਗਾ ਭਾਜੀ, ਇੱਥੇ ਤਾਂ ਤੁਹਾਡਾ ਤੁਸੀਂ ਸਕੈਨ ਕਰਨਾ, ਬੈਕ ਮਾਰੋ, ਇੱਥੇ ਆਣਾ ਸਕੈਨਰ ਤੁਹਾਡਾ।
ਰਾਬਤਾ ਨਾਲ ਜੁੜੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਗੱਲ ਕਰਾਂਗੇ RBI ਦੇ ਫਰਜ਼ੀਵਾੜੇ ਦੀ। ਅਸਲ ਦੇ ਵਿੱਚ ਸੈਕਟਰ 17 ਚੰਡੀਗੜ੍ਹ ਦੇ ਵਿੱਚ ਰਿਜ਼ਰਵ ਬੈਂਕ ਆਫ ਇੰਡੀਆ ਦਾ ਜੋ ਮੇਨ ਆਫਿਸ ਹੈ, ਉਹਦੇ ਵਿੱਚ 2000 ਦੇ ਜਿਹੜੇ ਨੋਟ ਨੇ ਉਹ ਬਦਲੇ ਜਾ ਰਹੇ ਨੇ। ਨੋਟ ਬਦਲਣ ਵਾਸਤੇ ਲੋਕਾਂ ਦੀ ਲੰਮੀ ਲਾਈਨ ਲੱਗਦੀ ਹੈ, ਪਰ ਇਸ ਲੰਮੀ ਲਾਈਨ ਦਾ ਫਾਇਦਾ ਉਠਾ ਕੇ ਕੁਝ ਏਜੰਟ, ਕੁਝ ਅੰਦਰਲੇ ਜਿਹੜੇ ਕਰਮਚਾਰੀ ਨੇ, ਉਹਨਾਂ ਦੀ ਮਿਲੀ ਭੁਗਤ ਨਾਲ ਇੱਕ ਵੱਡਾ ਫਰਜ਼ੀਵਾੜਾ ਕੀਤਾ ਜਾ ਰਿਹਾ ਹੈ। ਜੇਕਰ ਤੁਸੀਂ ਲਾਈਨ 'ਚ ਨਾ ਲੱਗਣਾ ਚਾਹੋ ਤਾਂ ਤੁਸੀਂ ਜੇਕਰ 10,000 ਰੁਪਏ ਦੇ ਨੋਟ ਬਦਲਣੇ ਨੇ ਤਾਂ ਉਹਦੇ ਵੱਟੇ ਤੁਹਾਨੂੰ 6000 ਰੁਪਏ ਮਿਲੇਗਾ, ਯਾਨੀ ਕਿ 4000 ਰੁਪਇਆ ਤੁਹਾਡੀ ਕਮਾਈ ਤੇ ਕੱਟ ਲੱਗੇਗਾ। ਔਰ ਜਿਹੜੇ ਏਜੰਟ ਨੇ ਉਹ ਇੰਨੇ ਤੇਜ਼ ਤਰਾਰ ਨੇ ਕਿ ਮੌਕੇ ਤੇ ਤੁਹਾਡੇ ਤੋਂ 2-2 ਹਜ਼ਾਰ ਦੇ ਨੋਟ ਲੈ ਕੇ ਤੁਰੰਤ ਤੁਹਾਨੂੰ ਆਨਲਾਈਨ ਪੇਮੈਂਟ ਕਰ ਦਿੰਦੇ ਨੇ। ਸੋ ਇਸ ਫਰਜ਼ੀਵਾੜੇ ਦਾ ਜੋ ਸਟਿੰਗ ਆਪਰੇਸ਼ਨ ਸਤਨਾਮ ਸਿੰਘ ਦਾਊ ਨੇ ਕੀਤਾ, ਉਹ ਤੁਸੀਂ ਖੁਦ ਵੇਖੋ।
ਕੋਈ ਗੱਲ ਨਹੀਂ ਭਾਜੀ, ਤੁਸੀਂ ਲਿਆਓ, ਆਪਾਂ ਕਰ ਦਾਂਗੇ, ਸਾਨੂੰ ਕੋਈ ਚੱਕਰ ਨਹੀਂ ਹੈਗਾ।
ਰੇਟ ਦੱਸੋ ਕਿੰਨਾ?
8200 ਲਾ ਦੂੰਗਾ ਭਾਜੀ ਲਾਸਟ। ਹੁਣ ਤੁਸੀਂ ਦੇਖ ਲਓ, ਪੇਮੈਂਟ ਹੋਣੀ ਦੇ ਦਿਓ।
ਇੱਕ ਬੰਦਾ ਹੁਣੇ ਪੁੱਛ ਗਿਆ, ਉਹ ਕਹਿੰਦਾ ਮੈਂ ਘੱਟ ਕਰ ਦਿਓ।
ਕਿੰਨੇ?
10,000 ਤੋਂ ਉਹਨੇ 2000 ਕਿਹਾ ਸੀ, ਪਰ ਜਦ ਵੱਧਦਾ ਕਹਿੰਦਾ ਹੋਰ ਘੱਟ ਕਰ ਦਿੰਦੇ।
ਭਾਜੀ ਗਲਤ ਦੱਸਿਆ ਹੀ ਨਹੀਂ, ਆਹ ਤਾਂ ਮਾਨ ਹੈ ਤੁਹਾਡਾ ਸਰ। 8200 ਤੁਹਾਨੂੰ ਲਾਸਟ ਹੀ ਦੱਸਿਆ, 400 ਰੁਪਏ ਨੋਟ ਕੱਟ ਰਹੇ, ਪੇਮੈਂਟ ਹੁਣੇ ਦੇ ਦਿਓ।
ਸਾਡੇ ਵੱਲੋਂ ਕੋਈ ਪ੍ਰੂਫ ਤਾਂ ਨਹੀਂ ਚਾਹੀਦਾ?
ਹਾਂਜੀ?
ਕੋਈ ਆਧਾਰ ਕਾਰਡ, ਕੋਈ ਹੋਰ ਤਾਂ?
ਕੁਛ ਨਹੀਂ ਚਾਹੀਦਾ ਭਾਜੀ, ਪੇਮੈਂਟ ਹੁਣੇ ਲਓ, ਨੋਟ ਦਿਓ, ਨੋਟ ਚੱਕੋ ਤੁਸੀਂ।
ਕਿੰਨੇ ਲਾਉਂਗੇ 10,000 ਦੇ?
8200 ਮਿਲਣਾ ਲਾਸਟ ਭਾਜੀ, ਬਾਕੀ ਤੁਹਾਡੀ ਮਰਜ਼ੀ ਹੈ।
8200 ਲੈ ਲਈ। ਮੰਮੀ ਤਾਂ ਨਹੀਂ ਗੁੱਸੇ ਹੋਏਗੀ?
ਮਰਜ਼ੀ ਤੁਹਾਡੀ ਹੈ ਭਾਜੀ, ਲਾਈਨ ਦੇਖੋ, ਨੰਬਰ ਹੀ ਨਹੀਂ ਆਣਾ, ਜਿੰਨਾ ਮਰਜ਼ੀ ਜ਼ੋਰ ਲਾਈ ਰੱਖੋ ਤੁਸੀਂ।
ਨਹੀਂ, ਪਰ ਆਧਾਰ ਕਾਰਡ ਵਗੈਰਾ?
ਕੁਛ ਨਹੀਂ ਚਾਹੀਦਾ, ਉਹ ਤਾਂ ਅੰਦਰ ਚਾਹੀਦਾ। ਉਹਦੇ ਲਈ ਤੁਹਾਨੂੰ ਸਵੇਰੇ 4 ਵਜੇ ਆਉਣਾ ਪੈਣਾ।
ਅੱਛਾ, ਖਾਤਾ ਖੋਲ੍ਹਣ ਦੇ
ਕਿਹੜੇ ਨੋਟ ਭਾਜੀ? 31 ਦਸੰਬਰ ਕਹਿ ਰਹੇ ਆ ਅਜੇ ਤੱਕ।
ਅੱਜ ਤਾਂ ਮੈਂ ਦੇ ਦਿੰਦਾ 10,000, ਫਿਰ ਜੇ 2 ਲੱਖ ਲੈਣੇ ਹੋਏ?
ਲੈ ਜਾਓ, ਕੋਈ ਚੱਕਰ ਨਹੀਂ ਭਾਜੀ। ਬਸ ਆ ਜੇ ਅਕਾਊਂਟ 'ਚ ਅੱਗੇ ਹੋ ਗਏ ਨਾ ਤੇ ਰੇਟ ਥੋੜਾ ਬਹੁਤਾ ਵੱਧ ਸਕਦਾ, ਉਹ ਨਹੀਂ ਕੋਈ ਗੱਲ।
ਜੇ ਅਕਾਊਂਟ 'ਚ?
ਤੇਰਾ ਅਕਾਊਂਟ 'ਚ ਹੋਣੇ ਹੋਏ ਨਾ, ਰੇਟ ਵੱਧ ਘੱਟ ਸਕਦਾ, ਉਦਾਂ ਨਹੀਂ ਕੋਈ ਚੱਕਰ।
ਮੰਮੀ ਤਾਂ ਨਹੀਂ ਗੁੱਸੇ ਹੋਏਗੀ ਤੇਰੀ? 8200 ਲੈ ਲਈ ਹੈ ਪੱਕਾ?
ਭਾਜੀ ਮੰਮੀ ਨੂੰ ਲਾਈਨ ਦਿਖਾਓ, ਦੇਖੋ ਕਿੰਨੀ ਲੱਗੀ ਹੋਈ ਹੈ।
ਨੰਬਰ ਦਿਓ, ਨੰਬਰ ਦਿਓ।
ਨੰਬਰ ਲਿਖ ਲਓ।
ਨਹੀਂ, ਮੈਂ ਕਿੱਦਾਂ ਲਿਖਣਾ ਯਾਰ, ਮੈਂ ਲਿਖਦਾ। ਬੋਲੇ ਵੀਰੇ।
95178।
95178।
17580।
17580। ਕਿਆ ਨਾਮ ਹੈ?
ਆਸ਼ੂ। ਦੇ ਦਵਾਂ ਪੇਮੈਂਟ?
ਯਾਰ ਕਿੰਨੇ ਕਰੀਏ? 10,000 ਦੇ ਦੇਈਏ, ਘੱਟ ਦਈਏ?
10 ਦੇ 8200 ਮਿਲੂਗੇ, 8 ਦੇ 8200 ਥੋੜੀ ਮਿਲੂਗੇ ਭਾਜੀ।
ਲਿਆਓ ਦੋ 8200 ਲੈ ਲਈਏ।
ਸਕੈਨਰ ਦੇ ਆਪਣਾ, ਸਕੈਨਰ ਦੇ ਦਿਓ।
ਸਕੈਨਰ ਕਿਹੜਾ?
ਆਨਲਾਈਨ, ਗੂਗਲ ਪੇ, ਪੇਟੀਐਮ।
ਗੂਗਲ ਪੇ ਕਰੂੰਗਾ।
ਸਕਾਈ ਹਾਈ ਇਮੀਗ੍ਰੇਸ਼ਨ ਆਫਿਸ ਜਾਣਾ, ਦੱਸ ਸਕਦੇ ਪਲੀਜ਼?
ਕਿਹੜੇ ਵਾਲੇ?
Sky high.
Madam ਅੰਦਰ ਹੀ ਹੈ, ਇੱਧਰ ਹੀ ਹੈ ਸਾਰੇ ਇਮੀਗ੍ਰੇਸ਼ਨ ਵਾਲੇ।
ਕੈਸ਼ ਨਹੀਂ ਹੈਗਾ ਭਾਜੀ?
ਗੂਗਲ ਪੇ, ਪੇਟੀਐਮ ਹੋ ਗਿਆ। ਕਹਿੰਦਾ ਜਿਹੜਾ ਮਰਜ਼ੀ ਦੇ ਦਿਓ ਭਾਜੀ, ਆਨਲਾਈਨ ਪੇਮੈਂਟ ਹੁਣੇ ਚੱਲ ਜਾਣੀ ਇੱਕ ਮਿੰਟ 'ਚ।
ਮੈਂ ਕਰਦਾ ਹੁਣੇ ਫੋਨ ਆ ਜਾਂਦਾ ਹੁਣ, ਲੋਕ ਨਹੀਂ ਹਟਦੇ ਵਿੱਚੋਂ ਫੋਨ ਕਰਨਾ। ਮੈਂ ਕਰ ਲੈਂਦਾ, ਸਕੈਨ ਕਰ ਲਾਂ। ਪੇਟੀਐਮ ਕਰਾਂ ਜਾਂ ਗੂਗਲ ਕਰਾਂ?
ਪੇਟੀਐਮ ਦਾ ਦੇ ਦਿਓ।
ਮੈਂ ਦੇਖਦਾ ਗੂਗਲ ਖੁੱਲੇ ਕਿ ਨਹੀਂ।
ਕਿਹੜਾ ਮਰਜ਼ੀ ਦੇ ਦਿਓ ਭਾਜੀ। ਕਿੱਥੋਂ ਆਏ ਤੁਸੀਂ?
ਮੋਹਾਲੀ ਤੋਂ ਹੀ ਆ।
ਕੋਈ ਗੱਲ ਨਹੀਂ, ਸਲਾਹ ਕਰ ਲਓ, ਨੰਬਰ ਤੁਹਾਡੇ ਕੋਲ ਆ ਗਿਆ। ਹੋਰ ਹੋਏ ਹੋਰ ਦੱਸ ਦਿਓ।
ਨਾ ਨਾ ਨਾ,
ਉਹ ਕੋਈ ਚੱਕਰ ਨਹੀਂ ਹੁੰਦਾ।
ਇੱਕ ਮਿੰਟ ਦੇ। ਇੱਥੇ ਨੇੜੇ ਤੇੜੇ ਤੇ ਹੀ ਹੋ ਤੁਸੀਂ?
ਸਕੈਨਰ ਖੋਲ ਦੇ। ਹਾਂਜੀ ਭਾਜੀ, ਚੰਡੀਗੜ੍ਹ ਹੀ ਰਹਿੰਦੇ ਆ।
ਕਿੱਥੋਂ ਖੁੱਲਦਾ ਸਕੈਨਰ? ਆਹ
ਆਹ ਵਾ ਭਾਜੀ, ਉਹ ਆ ਸੇਫ ਨਹੀਂ ਸੀਗਾ ਭਾਜੀ ਇੱਥੇ ਤਾਂ ਤੁਹਾਡਾ। ਤੁਸੀਂ ਸਕੈਨ ਕਰਨਾ, ਬੈਕ ਮਾਰੋ, ਇੱਥੇ ਆਣਾ ਸਕੈਨਰ ਤੁਹਾਡਾ। ਲਿਆ ਦਿਓ।
ਦੇਖੋ ਮਾੜਾ ਗਰਾਊਂਡ ਠੀਕ ਹੈ। ਹਾਂ, ਪੰਗਾ ਨਹੀਂ ਭਾਈ।
ਕੋਈ ਚੱਕਰ ਨਹੀਂ ਭਾਜੀ, ਆ ਜਾਓ। ਲਿਆ ਦਿਓ ਸਰ।
ਹੋ ਗਿਆ 10 ਹੈ, 5 ਨੋਟ ਹੈ ਨਾ।
ਹੂੰ।
ਤੇ ਹੁਣ ਤਾਂ ਇਹ ਹੋ ਗਿਆ। ਚਲੋ ਇੱਥੇ ਲਿਖੋ
ਜਾਓ ਭਾਜੀ, ਪਾਣੀ
ਨਾਲ ਹੈਂਡ ਟੂ ਹੈਂਡ ਪੇਮੈਂਟ ਹੋ ਗਈ। ਅੱਗੇ ਇੱਕ ਤੇਰੀ ਗੱਲ ਉਹ ਕਹਿੰਦਾ 200 ਵਾਲਾ ਨਹੀਂ ਆ ਜਾਣਗੇ, ਉਹ ਤਾਂ ਮੇਰੀ ਗੱਲ ਹੈ।
ਹੂੰ। ਭਾਈ ਜਦੋਂ ਲਿਆਊਗਾ ਨਾ, ਆ ਜਾਊਗਾ, ਦੱਸ ਦਿਓ।
ਅਸੀਂ ਪ੍ਰਾਪਰਟੀ ਦਾ ਕੰਮ ਕਰਦੇ, ਸਾਡਾ ਕੰਮ ਇਹੀ ਹੈ। ਉਹ ਬੰਦੇ ਕੋਲ ਪਹਿਲਾਂ ਪਏ ਆ, ਉਹ ਡਰ ਗਿਆ ਜਮ੍ਹਾਂ ਕਰਾਉਣ ਤੋਂ।
ਉਹ ਭਾਜੀ ਡਰਦੀ ਤਾਂ ਗੇਮ ਆ।
ਅੱਛਾ, ਉਹ ਨਹੀਂ ਰਿਹਾ।
ਕੱਢ ਜੋ ਹੋ ਜਾਣੇ ਕਿੰਨਾ ਇਹਦਾ ਯਾਰ। ਬ੍ਰਾਈਟਨੈਸ ਵਧਾਓ ਭਾਜੀ, ਬ੍ਰਾਈਟਨੈਸ ਬੜੀ ਲੋ ਕੀਤੀ ਹੋਈ ਇਹਦੀ।
ਹਾਂ, ਨਹੀਂ ਕਰੋ ਗਿਆ ਸੀ
ਸਤਨਾਮ।
ਸਿੰਘ ਹੋਣਾ ਡੀ ਇਹੀ ਹੈ ਨਾ ਕੁਛ।
ਸਤਨਾਮ DAUN ਆਉਂਦਾ ਵਾ।
ਹਾਂ, ਠੀਕ ਹੈ, ਕੋਈ ਗੱਲ ਨਹੀਂ। ਮੈਂ ਚੈੱਕ ਕਰ ਲਵਾਂ ਵੀ ਆ ਗਏ।
ਹਾਂ ਹਾਂ, ਤਸੱਲੀ ਕਰੋ ਸਰ।
ਹੁਣ ਮੈਂ ਕਿੱਥੇ ਚੈੱਕ ਕਰਾਂ? ਆ ਮੈਨੂੰ ਗੂਗਲ ਪੇ ਵਗੈਰਾ ਵੀ ਘੱਟੇ ਵਰਤਦਾ ਨਾ ਮੈਂ।
ਹੋ ਗਏ ਭਾਜੀ, ਚੈੱਕ ਕਰ ਲਓ।
ਇੱਥੇ ਨਾ ਟ੍ਰਾਂਜੈਕਸ਼ਨ ਹਿਸਟਰੀ ਜਾਊਗੀ ਹੇਠ।
ਇੱਥੇ ਆ ਜਾਣਾ, ਇੱਥੇ ਵੀ ਆ ਜਾਣਾ।
ਆਹ ਟ੍ਰਾਂਜੈਕਸ਼ਨ ਹਿਸਟਰੀ ਚੈੱਕ ਕਰੋ।
ਆ ਜਾਣਾ ਇੱਥੇ, ਚੈੱਕ ਕਰ ਲਿਓ ਇੱਕ ਮਿੰਟ।
ਹਲੇ ਆਏ ਨਹੀਂ, ਰੁਕੋ, ਆ ਤਾਂ ਜਾਣ ਦਿਓ।
ਕੋਈ ਗੱਲ ਨਹੀਂ, ਤੁਹਾਡੇ ਕੋਲ ਹੀ ਬੈਠੇ ਆ ਭਾਜੀ।
ਆ ਕਿਤੇ ਮੈਨੂੰ ਪੰਗਾ ਪੈ ਜਾਏ ਕੋਈ। ਟ੍ਰਾਂਜੈਕਸ਼ਨ ਹਿਸਟਰੀ ਆਈ ਨਹੀਂ ਹਲੇ।
ਬੈਕ ਮਾਰ ਕੇ ਖੋਲ ਲਓ।
ਬੈਕ ਕਰਕੇ ਖੋਲ, ਬੈਕ ਕਰਕੇ।
ਮੈਂ ਕਰ ਲਿਆ। ਹੁਣ ਤੇਰੀ ਜ਼ਿੰਮੇਵਾਰੀ, ਮੰਮੀ ਤੇਰੀ ਗੜਬੜ ਨਾ ਕਰੇ ਕੋਈ ਵੀ ਘੱਟ ਲੈ ਲੈ, ਵੱਧ ਲੈ ਲੈ, ਤੇਰੇ ਸਾਹਮਣੇ ਆ।
ਨਹੀਂ ਕਰ।
ਭਾਜੀ ਤੁਹਾਨੂੰ ਕਿਹਾ ਬਾਹਰ ਲਾਈਨ ਦਿਖਾ ਦਿਓ ਉਹਨਾਂ ਨੂੰ, ਆਪ ਹੀ ਸਮਝ ਜੂਗੇ ਅਗਲੇ।
ਇਹਨਾਂ ਦਾ ਹੈਗਾ ਪ੍ਰਾਪਰਟੀ ਦਾ ਕੰਮ,
ਅਗਲੇ ਨੇ ਕਹਿਣਾ 6000 ਰੁਪਏ ਮਿਲਦੇ, ਲੈ ਆਓ। ਆਹ ਨਾ ਹੋਵੇ 2 ਦਿਨ ਆਹੀ ਖਰਾਬ ਕਰ ਦਿਓ।
ਇਹਨਾਂ ਦਾ ਹੈਗਾ ਪ੍ਰਾਪਰਟੀ ਦਾ ਕੰਮ।
ਅੱਛਾ,
ਨੰਬਰ ਠੀਕ ਹੈ। ਸੀ ਟ੍ਰਾਂਜੈਕਸ਼ਨ ਹਿਸਟਰੀ ਆਈ ਨਹੀਂ ਹੁਣ ਤੱਕ।
ਕੋਈ ਗੱਲ ਨਹੀਂ, ਬੈਠੋ 2 ਮਿੰਟ ਭਾਜੀ, ਕੋਲ ਹੀ ਬੈਠੇ ਤੁਹਾਡੇ, ਆਜੋ।
ਠੀਕ ਹੈ, ਤੂੰ ਚੱਲ ਫਿਰ, ਚੱਲ ਰੁਕੋ, ਮੈਂ ਆਪੇ ਕਰਦਾ।
ਚੱਲ।
ਜਾ।
ਤੁਹਾਡੇ ਵੱਲੋਂ ਕਲੀਅਰ ਆ, ਚੱਲ ਹੀ ਗਿਆ ਤੁਹਾਡੇ ਵੱਲੋਂ, ਕਲੀਅਰ ਹੀ ਹੋ ਗਈ। ਨੰਬਰ ਆ ਗਿਆ।
ਹੋਏ ਨਹੀਂ ਅਜੇ ਤੱਕ ਵੀ।
ਹਾਂਜੀ।
ਇੱਕ ਮਿੰਟ।
ਹੋਏ ਨਹੀਂ ਅਜੇ।
ਹੋਏ ਨਹੀਂ ਹਲੇ ਯਾਰ, ਆਏ ਨਹੀਂ।
ਆ ਜਾਣੇ ਭਾਜੀ, ਇੱਕ ਮਿੰਟ ਰੁਕ ਜਾਓ, ਕੋਈ ਚੱਕਰ ਨਹੀਂ। ਸਾਡੇ ਵੱਲੋਂ ਕਲੀਅਰ ਆ, ਦੇਖੋ 8200 ਚੱਲ ਗਏ ਹੋਏ ਮੇਰੇ ਵੱਲੋਂ, ਤੁਹਾਡੇ ਸਕੈਨਰ ਤੇ ਪਾਏ ਪੂਰੇ।
ਭਾਈ ਮੇਰੀ ਆਨਲਾਈਨ
ਮੈਸੇਜ ਚੈੱਕ ਕਰੋ, ਮੈਸੇਜ।
ਮੈਸੇਜ ਚੈੱਕ ਕਰਦਾ, ਮੈਂ ਤੁਹਾਨੂੰ ਫੋਨ ਕਰਦਾ। ਕਿੰਨਾ ਨੰਬਰ ਬੋਲਿਓ?
95178।
95 100 78।
78। 17580।
17500। ਕੀ ਨਾਮ ਹੈ ਆਪਣਾ?
ਆਸ਼ੂ।
ਆਏ ਫੋਨ ਨਹੀਂ ਆਇਆ ਤੁਹਾਨੂੰ? 95 ਕਿ 97?
95 ਆ ਭਾਜੀ, ਆ ਜਾਣਾ, ਇੱਕ ਮਿੰਟ ਖੜ੍ਹ ਜਾਓ।
ਆ ਗਿਆ।
25 ਜੀ ਦਾ ਹੀ ਪੇਟੀਐਮ ਨੰਬਰ ਵੀ ਮੇਰਾ ਆਹੀ ਹੈ, ਆਸ਼ੂ ਲਿਖ ਲਓ।
ਇਹ ਸੀ ਸੈਕਟਰ 17 RBI ਚੰਡੀਗੜ੍ਹ ਦੇ ਆਫਿਸ ਦੇ ਫਰਜ਼ੀਵਾੜੇ ਦੀਆਂ। ਬਾਹਰ ਤੁਸੀਂ ਵੇਖ ਸਕਦੇ ਹੋ ਕਿ ਲੰਮੀਆਂ ਲਾਈਨਾਂ ਲੱਗਦੀਆਂ ਨੇ। ਇਹਨਾਂ ਲਾਈਨਾਂ ਦੇ ਵਿੱਚ ਕੁਝ ਫਰਜ਼ੀ ਲੋਕ ਖੜੇ ਹੁੰਦੇ ਨੇ, ਜਿਨ੍ਹਾਂ ਨੇ 2-2 ਹਜ਼ਾਰ ਦੇ ਨੋਟ ਨਹੀਂ ਵੀ ਬਦਲਣੇ, ਉਹ ਵੀ ਲਾਈਨਾਂ ਵਿੱਚ ਆ ਕੇ ਲੱਗ ਜਾਂਦੇ ਨੇ ਤੇ ਉਹਨਾਂ ਰਾਹੀਂ ਕੁਝ ਏਜੰਟ ਨੋਟ ਬਦਲਾਉਂਦੇ ਨੇ ਤੇ ਕੁਝ ਅੰਦਰ ਮਿਲੀ ਭੁਗਤ ਤਹਿਤ ਇਹ ਨੋਟ ਬਦਲੀ ਕਰਾਉਂਦੇ ਨੇ। ਤੇ ਇਹ ਸਿਲਸਿਲਾ 31 ਮਾਰਚ ਤੱਕ ਚੱਲੇਗਾ। ਅਗਲੇ ਸਾਲ 31 ਮਾਰਚ ਤੱਕ ਇਸ ਤਰ੍ਹਾਂ ਦਾ ਫਰਜ਼ੀਵਾੜਾ ਹੋਣ ਦੀ ਉਮੀਦ ਹੈ, ਜੇਕਰ RBI ਦੇ ਅਧਿਕਾਰੀ ਨੇ ਇਸ ਤੇ ਕੰਟਰੋਲ ਨਹੀਂ ਕੀਤਾ। ਸੋ ਸ਼ਰੇਆਮ ਸੈਕਟਰ 17, ਜੋ ਚੰਡੀਗੜ੍ਹ ਦਾ ਮੇਨ ਸੈਕਟਰ ਹੈ, ਰੌਣਕ ਵਾਲਾ ਸੈਕਟਰ ਹੈ, ਇਹਦੇ ਵਿੱਚ ਸ਼ਰੇਆਮ ਫਰਜ਼ੀਵਾੜਾ ਤੁਹਾਨੂੰ ਵੇਖਣ ਨੂੰ ਮਿਲ ਸਕਦਾ ਤੇ 25 ਤੋਂ 30 ਜਿਹੜੇ ਏਜੰਟ ਨੇ, ਉਹ ਰੋਜ਼ਾਨਾ ਲੋਕਾਂ ਦੇ ਜੇਬਾਂ ਤੇ ਡਾਕੇ ਮਾਰ ਰਹੇ ਨੇ। ਸੋ ਇਹਦੇ ਪਿੱਛੇ, ਸਾਰੇ ਮੱਕੜ ਜਾਲ ਪਿੱਛੇ ਕਿਹਦਾ ਹੱਥ ਹੈ, ਇਹਦੇ ਬਾਰੇ ਜ਼ਰੂਰ ਜਾਂਚ ਕਰਨ ਦੀ ਲੋੜ ਹੈ। ਕੈਮਰਾਮੈਨ ਅਮਨ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।